ਅ, ਜਿਹੜੀਆਂ ਤਸਵੀਰਾਂ ਨੇ ਇਹ ਤੁਸੀਂ ਆਪ ਨਜ਼ਰ ਮਾਰੋ, ਸ਼ਾਇਦ ਰੂਹ ਕੰਬ ਜੂ ਜਦੋਂ ਰੋਂਦੀ ਬੱਚਿਆਂ ਦੀ ਮਾਂ ਔਰ ਪੁੱਤ ਦੀ ਮਾਂ ਦੇਖੀ ਜਾ ਸਕਦੀ ਆ, ਕਿਉਂਕਿ ਇਹ ਤਸਵੀਰਾਂ ਹੀ ਬਿਆਨ ਕਰਦੀਆਂ ਨੇ ਸਾਰਾ ਕੁਝ। ਅਸੀਂ ਜੋ ਬੋਲਾਂਗੇ ਸ਼ਾਇਦ ਉਹ ਘੱਟ ਰਹੇਗਾ, ਕਿਉਂਕਿ ਇੱਕ ਮਾਂ ਦਾ ਪੁੱਤ ਔਰ ਬੱਚਿਆਂ ਦਾ ਪਿਓ ਔਰ ਇੱਕ ਪਤਨੀ ਦਾ ਘਰ ਵਾਲਾ ਇਸ ਦੁਨੀਆ ਤੋਂ ਜਾ ਚੁੱਕਿਆ। ਉਹ ਕਾਹਦੇ ਨਾਲ? ਉਸ ਦਲਦਲ ਨਾਲ, ਉਸ ਗੰਦੀ ਬਿਮਾਰੀ ਨਾਲ ਜਿਸ ਦਾ ਨਾਮ ਆ ਚਿੱਟਾ।
ਕੱਲ ਸਵੇਰੇ ਅੱਠ ਵਜੇ ਇਹਨਾਂ ਨੇ ਟੀਕਾ ਲਾਇਆ ਸੀਗਾ, ਉਹਦੇ ਕਰਕੇ ਅੱਜ ਰਾਤ ਛੇ ਤੜਕੇ ਛੇ ਵਜੇ ਉਹਨਾਂ ਦੀ ਡੈਥ ਹੋ ਗਈ।
ਜਿਸ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਮਾਵਾਂ ਦੇ ਪੁੱਤਾਂ ਦੀਆਂ ਲਾਸ਼ਾਂ ਮੰਜਿਆਂ ਦੇ ਉੱਪਰ ਪਈਆਂ ਨੇ ਔਰ ਮਾਵਾਂ ਰੋਂਦੀਆਂ ਕਰਲਾਉਂਦੀਆਂ ਨੇ, ਚਿੱਟੇ ਨੂੰ ਬੰਦ ਕਰਾਉਣ ਦੀ ਗੱਲ ਕਰਦੀਆਂ ਨੇ, ਪਰ ਸ਼ਰੇਆਮ ਚਿੱਟਾ ਅੱਜ ਵੀ ਫਿਰੋਜ਼ਪੁਰ ਦੇ ਵਿੱਚ ਵਿਕਦਾ ਹੈ, ਅੱਜ ਵੀ ਪਿੰਡਾਂ ਦੇ ਵਿੱਚ ਵਿਕਦਾ ਹੈ, ਅੱਜ ਵੀ ਜਿਹੜੇ ਮਾਵਾਂ ਦੇ ਪੁੱਤ ਨੇ ਉਹ ਲਗਾਤਾਰ ਮਰਦੇ ਨਜ਼ਰ ਆਉਂਦੇ ਨੇ। ਇਹ ਹਾਲਾਤ ਨੇ ਫਿਰੋਜ਼ਪੁਰ ਦੇ।
ਜਿਹੜੀ ਅੱਜ ਮੇਰੇ ਨਾਲ ਹੋਈ, ਮੈਂ ਤਾਂ ਕਹਿੰਦੀ ਕਿਸੇ ਧੀ ਭੈਣ ਦੇ ਨਾਲ ਨਾ ਹੋਵੇ। ਪਿੰਡੋਂ ਵਿੱਚ ਪਿੰਡ ਵਿੱਚ ਨਸ਼ਾ ਰੋਕਿਆ ਜਾਵੇ, ਬਸ ਮੈਂ ਤਾਂ ਇਹ ਕਹਿੰਦੀ।
ਆ ਹੁਣ ਧੀ, ਆ ਤਿੰਨ ਬੇਟੀਆਂ ਨੇ, ਤਿੰਨੋਂ ਬੇਟੀਆਂ ਨੇ ਜੀ?
ਹਾਂਜੀ, ਤਿੰਨ ਬੇਟੀਆਂ ਹੀ।
ਮਾਤਾ, ਰੋਕਿਆ ਕਦੇ ਪੁੱਤ ਨੂੰ?
ਬਥੇਰਾ ਰੋਕਦੇ ਸਾਂ ਵੀ, ਮੰਨਦੇ ਅੱਜ ਕੱਲ੍ਹ ਤੈਨੂੰ ਪਤਾ ਜਵਾਕ ਹੈ ਨਾ।
ਹੂੰ। ਨਹੀਂ ਮੰਨਦੇ ਸੀ। ਤੇ ਤੁਹਾਡੇ ਅਹ, ਘਰ ਵਾਲੇ?
ਉਹ ਵੀ ਉਹਨਾਂ ਦੀ ਡੈਥ ਹੋਈ।
ਮਤਲਬ ਤੁਸੀਂ ਮਤਲਬ ਬਸ ਇਕੱਲੇ ਰਹਿ ਗਏ ਆ?
ਹਾਂ, ਇਕੱਲੇ ਹੀ ਆ ਮੈਂ, ਆ ਵੀ ਤਿੰਨ ਗੁੱਡੀਆਂ।
ਮਾਤਾ, ਕਦੇ ਰੋਕਿਆ ਨਹੀਂ ਸੀ ਉਹਨਾਂ ਨੂੰ ਵੀ ਤੂੰ ਨਾ ਚਿੱਟਾ ਲਾ, ਧੀਆਂ ਛੋਟੀਆਂ ਛੋਟੀਆਂ?
ਰੋਕਦੇ, ਬੜਾ ਰੋਕਦੇ ਸਾਂ। ਜਿੰਨੀ ਅਸੀਂ ਰੋਕਦੇ ਸਾਂ ਨਾ ਤਾਂ ਕੋਈ ਰੋਕਦਾ ਹੀ ਨਹੀਂ, ਵਾਧੂ ਰੋਕਦੇ ਸਾਂ।
ਤੇ ਜਿਹੜਾ ਚਿੱਟਾ ਹੈ ਸ਼ਰੇਆਮ, ਜਿਹੜੀ ਤੁਸੀਂ ਗੱਲ ਕਰਦੇ ਜੇ, ਸਰਕਾਰਾਂ ਅੱਗੇ ਹੱਥ ਵੀ ਜੋੜੇ ਲੋਕਾਂ ਨੇ, ਅਸੀਂ ਵੀ ਜੋੜੀ ਜਾਂਦੇ ਹਾਂ ਵੀ ਆਉਣ ਵਾਲੇ ਭੱਜਣ ਗਾਂਹ ਪਿੱਛਾ ਘਰਾਂ ਦੇ ਘਰ ਰੁੜ ਗਏ। ਕੁਛ ਜਿਹੜੇ ਨਿਗਾਹ ਚ ਆ ਜਾਂਦੇ ਤੁਹਾਡੀ ਚ, ਕਈ ਲੋਕ ਡਰਦੇ ਤੁਹਾਡੇ ਕੋਲੇ ਨਹੀਂ ਗੱਲ ਕਰਦੇ ਮੀਡੀਆ ਕੋਲੇ। ਮੈਂ ਇਹ ਗੱਲ ਦਾਅਵੇ ਨਾ ਕਹਿਣਾ ਤੇ ਇਹੋ ਜਿਹੀਆਂ ਲਾਸ਼ਾਂ ਹੋਰ ਵੀ ਹੋਣਗੀਆਂ ਚਾ- ਕਦੇ ਕਿੰਨੀਆਂ ਕੁ ਜਿਹੜੀਆਂ ਤੁਹਾਡੀ ਨਿਗਾਹ ਚ ਨਹੀਂ ਲੋਕ ਲਿਆਉਂਦੇ, ਡਰਦੇ ਆ। ਪਰ ਅਸੀਂ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਹੱਥ ਜੋੜਦੇ ਸਰਕਾਰਾਂ ਅੱਗੇ, ਤੁਸੀਂ ਸਾਡੀ ਆਵਾਜ਼ ਪਹੁੰਚਾਓ ਵੀ ਹੋਰ ਮਾਵਾਂ ਦੇ ਪੁੱਤ, ਬੱਚਿਆਂ ਦੇ ਮਾਂ ਪਿਓ ਬਚਣ, ਹੋਰ ਧੀਆਂ ਨਾ ਇਸ ਤਰ੍ਹਾਂ ਸਿਰੋਂ ਨੰਗੀਆਂ ਹੋਣ ਜਿਵੇਂ ਅੱਜ।
ਚਿੱਟੇ ਨੇ ਪਰਿਵਾਰ ਬਰਬਾਦ ਕਰਤੇ, ਖਤਮ ਕਰਤੇ। ਭੈਣੇ, ਕੀ ਗੱਲ ਹੋਈ ਆ ਤੁਹਾਡੇ ਪਤੀ ਨੂੰ ਅੱਜ?
ਵੀਰੇ, ਚਿੱਟੇ ਦਾ ਸੇਵਨ ਕਰਦੇ ਸੀਗੇ। ਬ- ਦੋ ਤਿੰਨ ਵਾਰ ਮੇਰੇ ਪਾਪਾ ਨੇ ਦਵਾਈ ਦਵਾਈ ਦੋ ਤਿੰਨ ਵਾਰ ਇਹਨਾਂ ਦਾ ਇਲਾਜ ਵੀ ਕਰਾ ਚੁੱਕੇ ਸੀ ਤੇ ਅੱਜ ਕੱਲ ਸਵੇਰੇ ਅੱਠ ਵਜੇ ਇਹਨਾਂ ਨੇ ਟੀਕਾ ਲਾਇਆ ਸੀਗਾ, ਉਹਦੇ ਕਰਕੇ ਅੱਜ ਰਾਤ ਛੇ ਤੜਕੇ ਛੇ ਵਜੇ ਉਹਨਾਂ ਦੀ ਡੈਥ ਹੋ ਗਈ।
ਅਹ ਕਿੰਨੇ ਕੁ ਟਾਈਮ ਤੋਂ ਇਹ ਕਰਦੇ ਸੀ ਨਸ਼ੇ ਦਾ ਟੀਕੇ ਲਾਉਂਦੇ?
ਇਹਨਾਂ ਨੂੰ ਜੀ ਚੌਦਾਂ ਸਾਲ ਹੀ ਹੋ ਚੱਲੇ ਆ।
ਹੂੰ ਤੇ ਇੱਕ ਰੋਕਣ ਦੀ ਕੋਸ਼ਿਸ਼ ਨਹੀਂ ਕਦੇ ਕੀਤੀ ਵੀ ਬੱਚੇ ਛੋਟੇ ਛੋਟੇ ਆ?
ਬਹੁਤ ਵਾਰੀ ਜੀ, ਹਾਂਜੀ, ਬਹੁਤ ਵਾਰੀ ਕੋਸ਼ਿਸ਼ ਤਾਂ ਕੀਤੀ ਸੀ, ਪਰ ਨਹੀਂ, ਆਤੋਂ ਮਜਬੂਰ ਸੀ।
ਹੂੰ ਹੂੰ ਭੈਣੇ, ਹੈਗੀ ਤਾਂ ਦੁੱਖ ਦੀ ਘੜੀ ਆ, ਸਾਡਾ ਵੀ ਨਹੀਂ ਦਿਲ ਕਰਦਾ ਵੀ ਇਹ ਚੀਜ਼ ਅਸੀਂ ਤੁਹਾਨੂੰ ਪੁੱਛੀਏ, ਪਰ ਇਹ ਵੀ ਕਿਤੇ ਨਾ ਕਿਤੇ ਜ਼ਰੂਰੀ ਬਣ ਜਾਂਦਾ ਕਿਉਂਕਿ ਧੀਆਂ ਨੇ ਛੋਟੀਆਂ ਛੋਟੀਆਂ ਤਿੰਨ, ਅ, ਕਦੇ ਉਹਨਾਂ ਨੂੰ ਮਤਲਬ ਇਹ ਵੀ ਨਹੀਂ ਅਹਿਸਾਸ ਹੋਇਆ ਵੀ ਮੇਰੇ ਛੋਟੇ ਛੋਟੇ ਬੱਚੇ ਨੇ, ਮੈਂ ਇਹਨਾਂ ਦੀ ਖਾਤਰ ਛੱਡ ਦਿਆਂ?
ਬਹੁਤ ਵਾਰੀ ਕਹਿੰਦੇ ਸੀਗੇ ਮੈਂ ਗਲਤ ਰਾਵਾਂ 'ਤੇ ਆ, ਪਰ ਛੱਡਦੇ ਨਹੀਂ ਸੀ।
ਹੂੰ
ਖੁਦ ਕਹਿੰਦੇ ਸੀ ਵੀ ਮੈਂ ਮਜਬੂਰ ਆ, ਹੁਣ ਵੀ ਮੈਂ ਬਚ ਨਹੀਂ ਸਕਦਾ ਸੀ।
ਸਾਰੇ ਰਿਸ਼ਤੇਦਾਰ ਵੀ ਹੱਥ ਪੱਲਾ ਜੋੜਦੇ ਸੀ, ਦੱਸ ਦਿੰਦੇ ਸੀ ਛੱਡ ਦੂੰ, ਛੱਡ।
ਤੇ ਇਹ ਕਿ ਨਸ਼ਾ ਟੀਕੇ ਲਾਉਂਦੇ ਸੀ ਜਾਂ ਕੋਈ ਹੋਰ ਨਸ਼ਾ ਕਰਦੇ ਸੀ?
ਹਾਂਜੀ, ਟੀਕੇ ਲਾਉਂਦੇ ਸੀ।
ਤੇ ਕਿੱਥੋਂ ਕੁਝ ਪਤਾ ਕਿਵੇਂ ਲਿਆਉਂਦੇ ਸੀ ਅ, ਨਸ਼ਾ ਵਗੈਰਾ ਕੁਝ?
ਇਹਦੇ ਬਾਰੇ ਮੈਂ ਨਹੀਂ ਜੀ ਦੱਸ ਸਕਦੀ ਕਿ ਕਿਉਂਕਿ ਸਾਰੇ ਪਿੰਡ ਨੂੰ ਪਤਾ ਆ ਜੀ।
ਅੱਛਾ।
ਹਾਂਜੀ, ਸਾਰੇ ਪਿੰਡ ਜਾਣਦਾ ਏ। ਜਿਹੜੀ ਅੱਜ ਮੇਰੇ ਨਾਲ ਹੋਈ, ਮੈਂ ਤਾਂ ਕਹਿੰਦੀ ਕਿਸੇ ਧੀ ਭੈਣ ਦੇ ਨਾਲ ਨਾ ਹੋਵੇ। ਪਿੰਡੋਂ ਵਿੱਚ ਪਿੰਡ ਵਿੱਚ ਨਸ਼ਾ ਰੋਕਿਆ ਜਾਵੇ, ਬਸ ਮੈਂ ਤਾਂ ਇਹ ਕਹਿੰਦੀ ਹਾਂ।
ਹੂੰ ਤਾਂ ਬੜੀ ਦੁੱਖ ਦੀ ਅ, ਘੜੀ ਆ। ਹਾਲਾਂਕਿ ਵੀਡੀਓ ਦੇਖਣ ਵਾਲੇ ਲੋਕ ਇਹ ਚੀਜ਼ ਕਹਿਣਗੇ ਕਿ ਇੱਕ ਪਾਸੇ ਪਤੀ ਦੀ, ਇਹਨਾਂ ਬੱਚਿਆਂ ਦੇ ਪਿਤਾ ਦੀ ਲਾਸ਼ ਪਈ ਆ, ਇੱਕ ਪਾਸੇ ਮਾਂ ਵਿਲਕਦੀ ਪਈ ਆ ਔਰ ਪਿੰਡ ਇੱਥੇ ਇਕੱਠਾ, ਲੇਕਿਨ ਦੂਜੇ ਪਾਸੇ ਵੀਡੀਓ ਬਣਾਈ ਜਾ ਰਹੀ ਹੈ। ਬਹੁਤ ਜ਼ਿਆਦਾ ਜ਼ਰੂਰੀ ਕਿਉਂਕਿ ਇਹ ਹਾਲਾਤ ਜਿਹੜੇ ਫਿਰੋਜ਼ਪੁਰ ਦੇ ਨੇ, ਇਹ ਦਿਖਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ ਕੀ ਹਾਲਾਤ ਬਣੇ ਹੋਏ ਨੇ। ਆ ਹੁਣ ਧੀ ਆ, ਤਿੰਨ ਬੇਟੀਆਂ ਨੇ, ਤਿੰਨੋਂ ਬੇਟੀਆਂ ਨੇ ਜੀ?
ਹਾਂਜੀ, ਤਿੰਨ ਬੇਟੀਆਂ ਜੀ।
ਤੇ ਇਹ ਅ, ਪ- ਸਕੂਲ ਪੜ੍ਹਦੀਆਂ ਨੇ?
ਹਾਂਜੀ।
ਤੇ ਹੋਰ ਘਰ ਦਾ ਕੀ ਅ, ਗੁਜ਼ਾਰੇ ਦਾ ਸਾਧਨ ਕੀ ਸੀਗਾ, ਮਤਲਬ ਹੁਣ ਕਿਵੇਂ ਗੁਜ਼ਾਰਾ ਚੱਲੇਗਾ?
ਕੋਈ ਵੀ ਨਹੀਂ ਜੀ, ਕਿਸੇ ਪਾਸੇ ਵੀ ਕੋਈ ਗੁਜ਼ਾਰਾ ਨਹੀਂ ਹੈ।
ਕੋਈ ਜ਼ਮੀਨ ਦੱਥਾ ਕੁਛ ਵੀ ਨਹੀਂ?
ਨਹੀਂ, ਕੁਛ ਨਹੀਂ ਜੀ।
ਕਰਦੇ ਕੀ ਸੀਗੇ ਤੁਹਾਡੇ ਪਤੀ, ਕੋਈ ਕੰਮ ਕਰ?
ਪੇਂਟਰ ਸੀ।
ਤੇ ਨਸ਼ਾ ਹੋਰ ਵੈਸੇ ਕਿੰਨਾ ਕੁ ਇਸ ਏਰੀਏ 'ਚ ਗੱਲ ਕਰੀਏ ਤਾਂ ਕਿੰਨਾ ਕੁ ਹੈਗਾ?
ਇਹ ਤਾਂ ਕੁਛ ਕਹਿ ਨਹੀਂ ਸਕਦੇ ਜੀ, ਅੱਧੋ ਵੱਧ ਹੀ ਆ।
ਪੁੱਛਣ ਵਾਲੀ ਗੱਲ ਹੀ ਨਹੀਂ ਜੀ, ਕਿੰਨਾ ਕੁ।
ਹੂੰ ਇਹ ਇਹ ਮਾਤਾ ਨੇ,
ਇਹ ਮੰਮੀ।
ਹਾਂਜੀ।
ਮਾਤਾ ਰੋਕਿਆ ਕਦੇ ਪੁੱਤ ਨੂੰ?
ਬਥੇਰਾ ਰੋਕਦੇ ਸਾਂ ਵੀ, ਮੰਨਦੇ ਅੱਜ ਕੱਲ੍ਹ ਤੈਨੂੰ ਪਤਾ ਜਵਾਕ ਹੈ ਨਾ।
ਹੂੰ ਨਹੀਂ ਮੰਨਦੇ ਸੀ।
ਦੋ ਬੇਟੇ ਹੋਏ ਪੂਰੇ ਹੋਏ, ਦੋਨੋਂ ਪੂਰੇ ਹੋਏ।
ਦੋ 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 ਸੀ।
ਹਾਂ, ਦੋਵੇਂ ਬੇਟੇ ਸੀ, ਦੋਵੇਂ ਪੂਰੇ ਹੋ ਗਏ। ਹਾਂ, ਦੋ ਸੀ ਜੀ।
ਇੱਕ ਉਹਦਾ ਫੌਜ ਚ ਰਿਟਾਇਰਮੈਂਟ ਹੋਇਆ।
ਇੱਕ ਫੌਜ ਚੋਂ ਰਿਟਾਇਰਮੈਂਟ ਹੋ ਕੇ ਹੋਇਆ, ਉਹ ਸਾਲ ਕੀ ਕੱਢਿਆ ਆਇਆ ਪੈਨਸ਼ਨ ਵਿਚਾਰਾ, ਤੇ ਇਹ ਵਿਚਾਰਾ ਘਰੇ ਸੀ, ਆ ਰੰਗ ਦਾ ਕਰਦਾ ਹੁੰਦਾ ਸੀ।
ਹੂੰ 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 ਤੇ ਤੁਹਾਡੇ ਅਹ, ਘਰ ਵਾਲੇ?
ਹੂੰ। ਉਹ ਵੀ ਉਹਨਾਂ ਦੀ ਡੈਥ ਹੋਈ।
ਉਹਨਾਂ ਦਾ ਡੈਥ ਹੋ ਗਈ।
ਮਤਲਬ ਤੁਸੀਂ ਮਤਲਬ ਬਸ ਇਕੱਲੇ ਰਹਿ ਗਏ ਆ ਪਰਿਵਾਰ ਦੇ
ਹਾਂ,
ਇਕੱਲੇ ਰਹਿ, ਇਕੱਲੇ ਰਹਿ।
ਵਿੱਚ?
ਇਕੱਲੇ ਹੀ ਆ ਮੈਂ, ਆ ਵੀ ਤਿੰਨ ਗੁੱਡੀਆਂ।
ਹੂੰ ਮਾਤਾ, ਕਦੇ ਰੋਕਿਆ ਨਹੀਂ ਸੀ ਉਹਨਾਂ ਨੂੰ ਵੀ ਤੂੰ ਨਾ ਚਿੱਟਾ ਲਾ, ਧੀਆਂ ਛੋਟੀਆਂ ਛੋਟੀਆਂ ਨੇ?
ਬੜਾ ਰੋਕਦੇ, ਬੜਾ ਰੋਕਦੇ ਸਾਂ।
ਹੂੰ
ਜਿੰਨੀ ਅਸੀਂ ਰੋਕਦੇ ਸਾਂ ਨਾ ਤਾਂ ਕੋਈ ਰੋਕਦਾ ਹੀ ਨਹੀਂ, ਵਾਧੂ ਰੋਕਦੇ ਸਾਂ।
ਹੂੰ ਹੂੰ
ਤੇ ਫਿਰ ਤੈਨੂੰ ਪਤਾ ਮੰਨਦੇ, ਬਾਹਰ ਕਿੱਥੇ ਮਗਰ ਥੋੜ੍ਹਾ ਜਾਣਾ ਹੁੰਦਾ।
ਹੂੰ ਹੂੰ ਬਿਲਕੁਲ, ਇਹ ਅ, ਜਿਹੜੀਆਂ ਤਸਵੀਰਾਂ ਨੇ ਇਹ ਤੁਸੀਂ ਆਪ ਨਜ਼ਰ ਮਾਰੋ, ਸ਼ਾਇਦ ਰੂਹ ਕੰਬ ਜੂ ਜਦੋਂ ਰੋਂਦੀ ਬੱਚਿਆਂ ਦੀ ਮਾਂ ਔਰ ਪੁੱਤ ਦੀ ਮਾਂ ਦੇਖੀ ਜਾ ਸਕਦੀ ਆ, ਕਿਉਂਕਿ ਇਹ ਤਸਵੀਰਾਂ ਹੀ ਬਿਆਨ ਕਰਦੀਆਂ ਨੇ ਸਾਰਾ ਕੁਝ। ਅਸੀਂ ਜੋ ਬੋਲਾਂਗੇ ਸ਼ਾਇਦ ਉਹ ਘੱਟ ਰਹੇਗਾ, ਕਿਉਂਕਿ ਇੱਕ ਮਾਂ ਦਾ ਪੁੱਤ ਔਰ ਬੱਚਿਆਂ ਦਾ ਪਿਓ ਔਰ ਇੱਕ ਪਤਨੀ ਦਾ ਘਰ ਵਾਲਾ ਇਸ ਦੁਨੀਆ ਤੋਂ ਜਾ ਚੁੱਕਿਆ। ਉਹ ਕਾਹਦੇ ਨਾਲ? ਉਸ ਦਲਦਲ ਨਾਲ, ਉਸ ਗੰਦੀ ਬਿਮਾਰੀ ਨਾਲ ਜਿਸ ਦਾ ਨਾਮ ਆ ਚਿੱਟਾ, ਜਿਸ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਸਾਰੀਆਂ ਮੌਤਾਂ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਮਾਵਾਂ ਦੇ ਪੁੱਤਾਂ ਦੀਆਂ ਲਾਸ਼ਾਂ ਮੰਜਿਆਂ ਦੇ ਉੱਪਰ ਪਈਆਂ ਨੇ ਔਰ ਮਾਵਾਂ ਰੋਂਦੀਆਂ ਕਰਲਾਉਂਦੀਆਂ ਨੇ, ਚਿੱਟੇ ਨੂੰ ਬੰਦ ਕਰਾਉਣ ਦੀ ਗੱਲ ਕਰਦੀਆਂ ਨੇ, ਪਰ ਸ਼ਰੇਆਮ ਚਿੱਟਾ ਅੱਜ ਵੀ ਫਿਰੋਜ਼ਪੁਰ ਦੇ ਵਿੱਚ ਵਿਕਦਾ ਹੈ, ਅੱਜ ਵੀ ਪਿੰਡਾਂ ਦੇ ਵਿੱਚ ਵਿਕਦਾ ਹੈ, ਅੱਜ ਵੀ ਜਿਹੜੇ ਮਾਵਾਂ ਦੇ ਪੁੱਤ ਨੇ ਉਹ ਲਗਾਤਾਰ ਮਰਦੇ ਨਜ਼ਰ ਆਉਂਦੇ ਨੇ। ਇਹ ਹਾਲਾਤ ਨੇ ਫਿਰੋਜ਼ਪੁਰ ਦੇ। ਬਾਈ ਜੀ, ਤੁਸੀਂ ਵੀ ਇੱਥੋਂ ਦੇ ਹੀ ਹੈ?
ਮੈਂ ਮੁਕਤਸਰ ਸਾਹਿਬ ਤੋਂ ਜੀ।
ਅੱਛਾ, ਤੁਹਾਡੇ ਕੀ ਲੱਗਦੇ ਸੀ?
ਆਪਣੇ ਆਪਣੇ ਰਿਸ਼ਤੇਦਾਰ ਹੈ ਜੀ।
ਹੂੰ ਤੁਸੀਂ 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 ਦੱਸੋ।
ਇਹ ਮੇਰੇ
ਹਾਂਜੀ,
ਇਹ ਇਹਦੇ ਤੋਂ ਵੱਡਾ ਸੀ ਜਿਹੜਾ, ਉਹ ਮੇਰਾ ਜਵਾਈ ਸੀ, ਇਹ ਛੋਟਾ ਸੀ ਤੇ ਇਹ ਚਿੱਟਾ ਕਰਦਾ ਸੀ, ਲਾਉਂਦਾ ਸੀ ਬੜਾ।
ਹਾਂਜੀ, ਅੱਛਾ ਜੀ। ਹੂੰ
ਅਸੀਂ ਹੱਥ ਪੱਲਾ ਜੋੜਦੇ ਸੀ, ਮਿੰਨਤਾਂ ਤੱਕਰ ਕਰਦੇ, ਛੱਡ ਦਿਆਂਗਾ ਜੀ ਪਾਪਾ ਜੀ, ਛੱਡ ਦਿਆਂਗਾ।
ਹੂੰ
ਇਹ ਮੇਰੇ ਭਰਾ, ਇਹਨਾਂ ਦੇ ਸਹੁਰਾ ਸਾਹਿਬ ਨੇ, ਇਹਨਾਂ ਨੇ ਵੀ ਤਿੰਨ ਚਾਰ ਵਾਰੀ ਛਡਾਉਣ ਦੀ ਕੋਸ਼ਿਸ਼ ਕੀਤੀ, ਛੱਡ ਵੀ ਜਾਂਦਾ ਸੀ, ਪਰ ਨਹੀਂ, ਇਸ ਗੱਲ ਤੋਂ ਬਾਅਦ ਨਹੀਂ ਹੋਇਆ। ਤੇ ਜਿਹੜਾ ਚਿੱਟਾ ਹੈ ਸ਼ਰੇਆਮ, ਜਿਹੜੀ ਤੁਸੀਂ ਗੱਲ ਕਰਦੇ ਜੇ, ਸਰਕਾਰਾਂ ਅੱਗੇ ਹੱਥ ਵੀ ਜੋੜੇ ਲੋਕਾਂ ਨੇ, ਅਸੀਂ ਵੀ ਜੋੜੀ ਜਾਂਦੇ ਹਾਂ ਵੀ ਆਉਣ ਵਾਲੇ ਭੱਜਣ ਗਾਂਹ ਪਿਛਾਂਹ ਘਰਾਂ ਦੇ ਘਰ ਰੁੜ ਗਏ। ਮੈਂ ਮਲੋਟ ਦੇ ਇਲਾਕੇ ਦੇ ਰਹਿਣ ਵਾਲਾ, ਉਧਰ ਵੀ ਇਹੋ ਹਾਲ ਹੈ ਪੂਰੇ।
ਪੰਜਾਬ ਪੂਰੇ 'ਚ ਹੀ।
ਮੈਂ ਨਾ ਜੀ ਪੰਜਾਬ ਤੋਂ ਵੀ ਬਾਹਰ ਹੀ ਵੀ ਹੈਗਾ ਹੀ ਹੈ ਕਿ ਆਪਾਂ ਕਿਹੜਾ ਸੁਣਦੇ ਨਹੀਂ। ਨਾਲ ਸਾਡੇ ਹਰਿਆਣੇ ਵਾਲੇ ਵੀ ਰੋਣ ਡਏ ਨੇ, ਹਿਮਾਚਲ ਵਾਲੇ ਵੀ ਰੋਣ ਡਏ ਨੇ, ਤੇ ਪੰਜਾਬ 'ਚ ਤੇ ਇੰਨਾ ਹੀ ਜ਼ਿਆਦਾ ਨਾ ਕੁਛ ਜਿਹੜੇ ਨਿਗਾਹ 'ਚ ਆ ਜਾਂਦੇ ਤੁਹਾਡੀ 'ਚ। ਕਈ ਲੋਕ ਡਰਦੇ ਤੁਹਾਡੇ ਕੋਲੇ ਨਹੀਂ ਗੱਲ ਕਰਦੇ ਮੀਡੀਆ ਕੋਲੇ। ਮੈਂ ਇਹ ਗੱਲ ਦਾਅਵੇ ਨਾ ਕਹਿਣਾ ਤੇ ਇਹੋ ਜਿਹੀਆਂ ਲਾਸ਼ਾਂ ਹੋਰ ਵੀ ਹੋਣਗੀਆਂ ਚਾ- ਕਦੇ ਕਿੰਨੀਆਂ ਕੁ ਜਿਹੜੀਆਂ ਤੁਹਾਡੀ ਨਿਗਾਹ 'ਚ ਨਹੀਂ ਲੋਕ ਲਿਆਉਂਦੇ, ਡਰਦੇ ਆ ਵੀ ਪਤਾ ਨਹੀਂ ਸਾਨੂੰ ਕੀ ਹੋ ਜਾਊਗਾ। ਹੁਣ ਤੇ ਇਹੋ ਜਿਹੜਾ ਕੁਛ ਹੋਣਾ, ਪਰ ਅਸੀਂ ਤੁਹਾਡੇ ਜ਼ਰੀਏ, ਮੀਡੀਆ ਦੇ ਜ਼ਰੀਏ ਹੱਥ ਜੋੜਦੇ ਸਰਕਾਰਾਂ ਅੱਗੇ, ਤੁਸੀਂ ਸਾਡੀ ਆਵਾਜ਼ ਪਹੁੰਚਾਓ ਵੀ ਹੋਰ ਮਾਵਾਂ ਦੇ ਪੁੱਤ ਤੇ ਬੱਚਿਆਂ ਦੇ ਮਾਂ ਪਿਓ ਬਚਣ, ਹੋਰ ਧੀਆਂ ਨਾ ਇਸ ਤਰ੍ਹਾਂ ਸਿਰੋਂ ਨੰਗੀਆਂ ਹੋਣ ਜਿਵੇਂ ਅੱਜ।